ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਸਿਬਲ ਦਾ DOCTOR ਦੇ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਉਹਨਾਂ ਲੋਕਾਂ ਨੂੰ ਜਾਂ ਉਹਨਾਂ ਬੱਚਿਆਂ ਨੂੰ ਜਿਹੜੇ ਆਪਣਾ ਪੜ੍ਹਾਈ ਪੂਰੀ ਕਰਕੇ ਆਪਣਾ ਬਿਜ਼ਨਸ ਕਰਨਾ ਚਾਹ ਰਹੇ ਨੇ, ਆਪਣੇ ਕੰਮਾਂ ਕਾਰਾਂ 'ਚ ਉਤਰ ਰਹੇ ਨੇ ਜਾਂ ਉਤਰ ਚੁੱਕੇ ਹੈ ਜਾਂ ਛੋਟੇ ਛੋਟੇ ਲੈਵਲ ਦੇ ਕੰਮ ਕਰ ਰਹੇ ਹੈ, ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਇਹ ਸਾਡਾ ਚੈਨਲ ਸਬਸਕ੍ਰਾਈਬ ਕਰੋ। ਦੇਖੋ, ਬੂੰਦ ਬੂੰਦ ਕਰਕੇ ਸਾਗਰ ਭਰਦਾ ਜਾਂ ਕਹਿ ਲਓ ਘੜਾ ਭਰਦਾ ਹੈ। ਤੇ ਅੱਜ ਤੁਸੀਂ ਇੱਕ ਛੋਟਾ ਜਿਹਾ ਕੰਮ ਸੈਟਅਪ ਕੀਤਾ ਹੈ, ਥੋੜਾ ਬਹੁਤਾ ਜਮ੍ਹਾਂ ਪੂੰਜੀ ਆਪ ਤੁਹਾਡੇ ਪੇਰੈਂਟਸ ਨੇ ਤੁਹਾਡੀ ਮਦਦ ਕਰ ਦਿੱਤੀ ਹੈ ਜਾਂ ਤੁਸੀਂ ਆਪਣੇ ਕੋਲੋਂ ਕੀਤਾ ਹੈ ਜਾਂ ਤੁਸੀਂ ਕਿਸੇ ਨੇ ਕੰਮ ਆਪਣਾ ਬਿਜ਼ਨਸ ਚੇਂਜ ਕੀਤਾ ਹੈ, ਨਵੇਂ ਕੰਮ 'ਚ ਉਤਰ ਰਿਹਾ ਹੈ ਤੇ ਥੋੜਾ ਬਹੁਤਾ ਪੈਸੇ ਦਾ ਜੁਗਾੜ ਕਰਕੇ ਉਤਰ ਰਿਹਾ ਹੈ। ਅੱਜ ਕੱਲ੍ਹ ਸਰਕਾਰ ਦੀਆਂ ਬਹੁਤ ਪਾਲਿਸੀਆਂ ਨੇ ਜਿਨ੍ਹਾਂ ਨਾਲ ਤੁਹਾਨੂੰ ਬੈਂਕ ਲੋਨ ਲੈਣ ਵਿੱਚ ਮਦਦ ਮਿਲ ਸਕਦੀ ਹੈ, ਜਿਹਦੇ ਨਾਲ ਤੁਸੀਂ ਆਪਣਾ ਕੰਮ ਨੂੰ ਹੋਰ ਵਧਾ ਸਕਦੇ ਹੋ, ਹੋਰ ਕਰ ਸਕਦੇ ਹੋ। ਬੈਂਕ ਦੇ ਪੈਸੇ ਤੋਂ ਤੁਸੀਂ ਆਪਣਾ ਪੈਸਾ ਕਮਾ ਕੇ ਬੈਂਕ ਦਾ ਕਿਸ਼ਤਾਂ ਵਾਪਸ ਮੋੜ ਸਕਦੇ ਹੋ, ਬਸ਼ਰਤੇ ਤੁਹਾਨੂੰ ਤੁਹਾਡਾ ਸਿਬਲ ਠੀਕ ਹੋਵੇ, ਤੁਹਾਡੀ ਕ੍ਰੈਡਿਟ ਰਿਪੋਰਟ ਅੱਛੀ ਹੋਵੇ, ਤੁਹਾਨੂੰ ਪਤਾ ਹੋਵੇ ਵੀ ਅਸੀਂ ਬੈਂਕ ਦਾ ਪੈਸੇ ਨਾਲ ਕਿਸ ਤਰ੍ਹਾਂ ਵ- ਵਰਤਣਾ ਹੈ, ਕੰਮ ਕਰਨਾ ਹੈ ਜਾਂ ਅਸੀਂ ਕਮਾ ਕੇ ਵਾਪਸ ਵੀ ਕਰਨਾ ਹੈ। ਸਾਡਾ ਇਹ ਚੀ- ਸਿਬਲ ਉਹਨਾਂ ਸਾਰੇ ਲੋਕਾਂ ਲਈ, ਉਹਨਾਂ ਸਾਰੇ ਨਵੇਂ ਯੂਥ ਲਈ, ਉਹਨਾਂ ਸਾਰੇ ਨਵੇਂ ਬੱਚਿਆਂ ਲਈ ਜਿਹੜਾ ਆਪਣੇ ਕੰਮ ਸੈੱਟ ਕਰ ਰਹੇ ਨੇ, ਬਹੁਤ ਹੀ ਲਾਹੇਵੰਦ ਸਾਬਿਤ ਹੋ ਸਕਦਾ ਹੈ। ਤੇ ਮੈਂ ਉਹਨਾਂ ਸਾਰੇ ਬੱਚਿਆਂ ਨੂੰ, ਉਹਨਾਂ ਸਾਰਿਆਂ ਨੂੰ ਇਹ ਕਹਾਂਗਾ ਵੀ ਸਾਡਾ ਚੈਨਲ ਵੱਧ ਤੋਂ ਵੱਧ ਤੁਸੀਂ ਇਹ ਸਬਸਕ੍ਰਾਈਬ ਕਰੋ ਤਾਂ ਜੋ ਲੋਨ ਤੁਹਾਨੂੰ ਮਿਲ, ਜਦੋਂ ਤੁਸੀਂ ਫਿਊਚਰ 'ਚ ਲੋਨ ਲੈਣਾ ਚਾਹੋ ਤਾਂ ਤੁਹਾਨੂੰ ਉਸ ਤੋਂ ਪਹਿਲਾਂ ਹੀ ਕਾਫੀ ਕੁਝ ਤੁਹਾਨੂੰ ਨੌਲੇਜ ਹੋਵੇ। ਅਹ ਸਾਡੇ ਇਸ ਚੈਨਲ ਤੇ ਅਸੀਂ ਤੁਹਾਨੂੰ ਦੱਸਾਂਗੇ ਵੀ ਲੋਨ ਲੈਣ ਦੇ ਵਿੱਚ ਕੀ ਕੀ ਦਿੱਕਤਾਂ ਆਉਂਦੀਆਂ ਨੇ, ਕਿਵੇਂ ਲੋਨ ਮਿਲਦਾ ਹੈ, ਲੋਨ ਦਾ ਜਿਹੜਾ ਬੇਸ ਸਿਬਲ ਹੈ, ਜਿਸ ਦੇ ਬੇਸ ਤੇ ਸਾਰੇ ਬੈਂਕ ਲੋਨ ਦਾ ਡਿਸੀਜਨ ਲੈਂਦੇ ਨੇ, ਲੈਣ ਜਾਂ ਦੇਣ ਨੂੰ ਦੇਣਾ ਹੈ ਕਿ ਨਹੀਂ ਦੇਣਾ ਜਾਂ ਕਿਵੇਂ ਦੇਣਾ ਹੈ, ਕੀ ਵਿਆਜ ਲਾਣਾ ਹੈ, ਉਸ ਬਾਰੇ ਅਸੀਂ ਬਹੁਤ ਬਰੀਕੀ ਨਾਲ, ਬੜੀ ਡਿਟੇਲ ਨਾਲ ਗੱਲ ਕਰਦੇ ਹਾਂ, ਤੁਹਾਡੀ ਨੌਲੇਜ ਦਾ ਵਾਧਾ ਕਰਦੇ ਹਾਂ। ਸੋ ਤੁਸੀਂ ਜੇ ਆਪਣੇ ਫਿਊਚਰ 'ਚ ਆਪਣੇ ਬਿਜ਼ਨਸ ਨੂੰ ਹੋਰ ਐਕਸਪੈਂਡ ਕਰਨਾ ਚਾਹੁੰਦੇ ਹੋ, ਹੋਰ ਵਧਾਉਣਾ ਚਾਹੁੰਦੇ ਹੋ, ਹੋਰ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ, ਉਸ ਤੋਂ ਹੋਰ ਕਮਾਈ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਬੈਂਕਾਂ ਦੇ ਲੋਨ ਦੀ ਸਪੋਰਟ ਮਿਲੇ, ਸੌਰੀ, ਬੈਂਕਾਂ ਦੇ ਸਪੋਰਟ ਦੀ ਲੋੜ ਹੈ। ਜੋ ਤੁਹਾਨੂੰ ਲੋਨ ਮਿਲਣਗੇ, ਉਹਨਾਂ ਨਾਲ ਹੀ ਤੁਸੀਂ ਇਹ ਕੰਮ ਅੱਗੇ ਵਧਾ ਸਕਦੇ ਹੋ। ਸੋ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨ ਨਾਲ ਤੁਹਾਨੂੰ ਲ- ਵੱਖ-ਵੱਖ ਮਿਲਣ ਵਾਲੀਆਂ ਸਬਸਿਡੀਆਂ ਵਾਲੇ ਲੋਨ ਜਿਹੜੇ ਹੁੰਦੇ ਆ ਬੈਂਕਾਂ ਤੋਂ ਲੈ ਸਕਦੇ ਹੋ, ਪਰ ਉਹ ਕਿਸ ਬੇਸ ਤੇ ਮਿਲਦੇ ਆ, ਸਿਬਲ ਦੀ ਰਿਪੋਰਟ ਦੇਖ ਕੇ ਹੋਰ ਤੇ ਸਿਬਲ ਦੀ ਰਿਪੋਰਟ ਨੂੰ ਠੀਕ ਕਿਵੇਂ ਕੀਤਾ ਜਾ ਸਕਦਾ ਹੈ ਜਾਂ ਕਿਵੇਂ ਹੁੰਦੀ ਹੈ ਜਾਂ ਕਿਵੇਂ ਮੇਨਟੇਨ ਕਰਨੀ ਹੈ ਜਾਂ ਕਿਵੇਂ ਵਧੀਆ ਤੋਂ ਵਧੀਆ ਬਣਾਉਣੀ ਹੈ ਵੀ ਬੈਂਕ ਤੁਹਾਡੇ ਪਿੱਛੇ ਪਿੱਛੇ ਫਿਰਨ ਤੁਹਾਨੂੰ ਲੋਨ ਦੇਣ ਲਈ, ਤਾਂ ਤੁਹਾਨੂੰ ਇਹਨਾਂ ਸਾਡੇ ਚੈਨਲਾਂ ਸਾਡੇ ਚੈਨਲ ਤੋਂ ਇਹ ਜਾਣਕਾਰੀ ਮਿਲੇਗੀ, ਤੁਹਾਡੀ ਨੌਲੇਜ ਵਾਧਾ ਹੋਏਗਾ ਹੋਰ ਜ਼ਿਆਦਾ। ਸੋ ਮੈਂ ਨਾ ਸਾਰੇ ਨਵੇਂ ਬਿਜ਼ਨਸਮੈਨਾਂ ਨੂੰ, ਛੋਟੇ ਬਿਜ਼ਨਸਮੈਨਾਂ ਨੂੰ, ਨਵੇਂ ਬੱਚਿਆਂ ਨੂੰ, ਨਵੇਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਸਾਡਾ ਇਹ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਜਾਂ ਤਾਂ ਤੁਸੀਂ ਇਸ ਦਾ ਲਾਹਾ ਬਹੁਤ ਆਪਣੇ ਟਾਈਮ 'ਚ ਲੈ ਸਕੋ ਤੇ ਬਹੁਤ ਆਪਣੇ ਕੰਮ ਨੂੰ, ਬਹੁਤ ਆਪਣੇ ਬਿਜ਼ਨਸ ਨੂੰ ਅੱਗੇ ਵਧਾ ਸਕੋ। ਮੇਰੀ ਇਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ। ਉਮੀਦ ਹੈ ਤੁਸੀਂ ਸਾਡਾ ਇਹ ਚੈਨਲ ਸਬਸਕ੍ਰਾਈਬ ਕਰੋਗੇ, ਵੱਧ ਤੋਂ ਵੱਧ ਲਾਈਕ ਕਰੋਗੇ, ਸ਼ੇਅਰ ਕਰੋਗੇ ਤੇ ਹੋਰਾਂ ਨੂੰ ਵੀ ਦੱਸੋਗੇ। ਜਿਹੜੇ ਬੱਚੇ ਆਪਣੇ ਛੋਟੇ ਛੋਟੇ ਕੰਮਾਂ ਨਾਲ ਆਪਣੀ ਜ਼ਿੰਦਗੀ ਦੀਆਂ ਸ਼ੁਰੂਆਤਾਂ ਕਰ ਰਹੇ ਨੇ, ਉਹਨਾਂ ਨੂੰ ਇਸ ਚੈਨਲ ਤੋਂ ਆਉਣ ਵਾਲੇ ਟਾਈਮ 'ਚ ਹੋਰ ਫਾਇਦਾ ਹੋਏਗਾ। ਉਹ ਆਪਣੀ ਸਿਬਲ ਰਿਪੋਰਟ, ਕ੍ਰੈਡਿਟ ਰਿਪੋਰਟ ਨੂੰ ਹੋਰ ਜ਼ਿਆਦਾ ਵਧੀਆ ਤੇ ਬਿਲਡ ਬਣਾ ਕੇ ਬੈਂਕਾਂ ਤੋਂ ਵੱਖ-ਵੱਖ ਟਾਈਮ ਤੇ ਆਉਣ ਵਾਲੀਆਂ ਸਕੀਮਾਂ ਦਾ ਫਾਇਦਾ ਉਠਾ ਸਕਣਗੇ। ਇਸੇ ਆਸ ਤੇ ਉਮੀਦ ਨਾਲ ਤੁਹਾਡੇ ਆਪਣਾ ਸਿਬਲ ਦਾ DOCTOR ਤੋਂ ਸਾਡਾ ਇਹ ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਲਾਈਕ ਕਰੋ। Thank you very much.